ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਨਾਲ ਹੀ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਜੋ ਸਾਡੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੰਗਤ ਜੀ, ਨਾਲ ਹੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਛੇ ਬੇਹੱਦ ਖਾਸ ਉਪਾਅ ਦੱਸਣ ਜਾ ਰਹੀ ਹਾਂ ਜੋ ਤੁਹਾਡੀ ਸ਼ਾਦੀ ਦੇ ਲਈ ਇੱਕ ਤੋਂ ਵੱਧ ਕੇ ਉਪਾਅ ਹਨ। ਇਹ ਸਾਰੇ ਉਪਾਅ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਸਿਰਫ ਮਿਠਾਸ ਲਿਆਉਣਗੇ ਬਲਕਿ ਤੁਹਾਡੀ ਪੂਰੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦੇਣਗੇ। ਵਿਆਹ ਅਜਿਹਾ ਨਹੀਂ ਕਿ ਮਤਲਬ ਕਿਤੇ ਵੀ ਹੋ ਗਿਆ ਹੈ, ਠੀਕ ਹੈ ਨਾ। ਇਹ ਉਪਾਅ ਤੁਹਾਡੀ ਰਸੋਈ ਨਾਲ ਜੁੜਿਆ ਹੋਇਆ ਹੈ। ਯਕੀਨ ਮੰਨੋ, ਇਸ ਉਪਾਅ ਦੇ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਸੰਗਤ ਜੀ, ਰਿਸ਼ਤਿਆਂ ਦੀ ਗੱਲ ਜਦੋਂ ਸਿਰੇ ਚੜ੍ਹਨ ਵਾਲੀ ਹੁੰਦੀ ਹੈ ਤਾਂ ਦਿਲ ਦੇ ਵਿੱਚ ਇੱਕ ਉਮੀਦ ਜਿਹੀ ਜਾਗ ਪੈਂਦੀ ਹੈ ਕਿ ਹਾਂ, ਹੁਣ ਇੱਥੇ ਮੇਰਾ ਰਿਸ਼ਤਾ ਸੈੱਟ ਹੋਵੇਗਾ, ਚਾਹੇ ਲੜਕੇ ਦਾ ਹੋਵੇ ਚਾਹੇ ਲੜਕੀ ਦਾ। ਬਹੁਤ ਉਮੀਦਾਂ ਅਤੇ ਸੁਪਨੇ ਪਲਣ ਲੱਗਦੇ ਹਨ। ਲੱਗਦਾ ਹੈ ਕਿ ਹੁਣ ਸਭ ਕੁਝ ਠੀਕ ਹੈ, ਸਾਰੇ ਪਰਿਵਾਰ ਵਾਲੇ ਸਹਿਮਤ ਹਨ, ਕੋਈ ਦਿੱਕਤ ਨਹੀਂ ਹੈ। ਫਿਰ ਅਚਾਨਕ ਸਭ ਕੁਝ ਰੁਕ ਜਾਂਦਾ ਹੈ। ਕਦੇ ਅਜਿਹਾ ਲੱਗਦਾ ਹੈ ਕਿ ਕੀ ਕਮੀ ਰਹਿ ਗਈ, ਵਾਰ-ਵਾਰ ਰਿਸ਼ਤਾ ਬਣਨ ਤੋਂ ਪਹਿਲਾਂ ਵਿਗੜ ਕਿਉਂ ਜਾਂਦਾ ਹੈ। ਘਰ ਵਿੱਚ ਖੁਸ਼ੀਆਂ ਦੀ ਚਾਹਤ ਹੁੰਦੀ ਹੈ, ਪਰ ਫਿਰ ਵੀ ਸਗਾਈ, ਵਿਆਹ ਜਾਂ ਵਿਆਹ ਦੇ ਸੁਪਨੇ ਪੂਰੇ ਨਹੀਂ ਹੋ ਪਾਉਂਦੇ। ਲੜਕੇ ਅਤੇ ਲੜਕੀਆਂ ਦੋਵੇਂ ਹੀ ਪਰੇਸ਼ਾਨ ਹੋ ਜਾਂਦੇ ਹਨ ਅਤੇ ਮਾਤਾ-ਪਿਤਾ ਦਾ ਦਿਲ ਟੁੱਟ ਜਾਂਦਾ ਹੈ ਤੇ ਇਹ ਸਥਿਤੀ ਸੱਚਮੁੱਚ ਦਿਲ ਨੂੰ ਭਾਰੀ ਕਰ ਦਿੰਦੀ ਹੈ। ਲੇਕਿਨ ਜੇਕਰ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਦੱਸਾਂ ਜੋ ਤੁਸੀਂ ਘਰ 'ਤੇ ਹੀ ਕਰ ਸਕਦੇ ਹੋ ਅਤੇ ਇਸ ਨਤੀਜੇ ਚਮਤਕਾਰੀ ਹੋਣ, ਜੋ ਤੁਸੀਂ ਘਰ ਵਿੱਚ ਹੀ ਕਰ ਸਕਦੇ ਹੋ ਅਤੇ ਇਸ ਦੇ ਨਤੀਜੇ ਚਮਤਕਾਰੀ ਹੋਣਗੇ, ਤਾਂ ਇਹ ਉਪਾਅ ਤੁਸੀਂ ਕਰੋ ਤੇ ਜ਼ਰੂਰ ਅਜਮਾਓ। ਇਹ ਉਪਾਅ ਗੁਰੂ ਅਤੇ ਮਾਂ ਲਕਸ਼ਮੀ ਇਹਨਾਂ ਦੋਵਾਂ ਦੇ ਆਸ਼ੀਰਵਾਦ ਦੇ ਨਾਲ ਜੁੜੇ ਹੋਏ ਹਨ। ਤੁਸੀਂ ਇਸ ਨੂੰ ਕਰਨ ਤੋਂ ਬਾਅਦ ਦੇਖੋਗੇ ਕਿ ਕਿਸ ਤਰ੍ਹਾਂ ਇਹਨਾਂ ਦੀਆਂ ਸ਼ਕਤੀਆਂ ਦਾ ਆਸ਼ੀਰਵਾਦ ਤੁਹਾਡੇ ਘਰ ਤੇ ਵਰਦਾ ਹੈ ਅਤੇ ਤੁਹਾਡੇ ਬੱਚਿਆਂ ਦੇ ਵਿਆਹ ਦੇ ਰਿਸ਼ਤੇ ਵਿੱਚ ਜੋ ਵੀ ਰੁਕਾਵਟਾਂ ਆ ਰਹੀਆਂ ਸਨ ਉਹ ਸਾਰੀਆਂ ਦੂਰ ਹੁੰਦੀਆਂ ਹਨ। ਤੁਸੀਂ ਦੇਖੋਗੇ ਕਿ ਜਿਵੇਂ ਜਿਵੇਂ ਇਹ ਪ੍ਰਕਿਰਿਆ ਹੁੰਦੀ ਜਾਵੇਗੀ, ਰਿਸ਼ਤਿਆਂ ਦੇ ਧਾਗੇ ਖੁੱਲ੍ਹਣ ਲੱਗਣਗੇ ਅਤੇ ਜਲਦੀ ਹੀ ਤੁਹਾਡੇ ਘਰ ਵਿੱਚ ਸ਼ਹਿਨਾਈ ਵੱਜੇਗੀ। ਤੁਹਾਡੀ ਬੇਟੀ ਦੇ ਹੱਥ ਪੀਲੇ ਹੋਣਗੇ, ਤੁਹਾਡੇ ਵੀ ਬੇਟੇ ਦੇ ਸਿਰ ਤੇ ਸਿਹਰਾ ਸਜੇਗਾ। ਬਸ ਦਿਲ ਤੋਂ ਵਿਸ਼ਵਾਸ ਰੱਖੋ ਅਤੇ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਸਭ ਕੁਝ ਠੀਕ ਹੋਵੇਗਾ।
ਜੇਕਰ ਤੁਸੀਂ ਇਸ ਨੂੰ ਕਰਕੇ ਦੇਖੋਗੇ ਤਾਂ ਪਾਓਗੇ ਕਿ ਕਿਵੇਂ ਛੋਟੇ-ਛੋਟੇ ਉਪਾਅ ਦੇ ਨਾਲ ਜੀਵਨ ਵਿੱਚ ਵੱਡਾ ਬਦਲਾਅ ਆਉਂਦਾ ਹੈ। ਜੋ ਅੱਜ ਮੈਂ ਉਪਾਅ ਦੱਸਾਂਗੀ, ਉਹਨਾਂ ਸਾਰੇ ਉਪਾਅ ਨੂੰ ਚੰਗੀ ਤਰ੍ਹਾਂ ਸਮਝੋ ਅਤੇ ਵੀਡੀਓ ਦੇ ਅਖੀਰ ਦੇ ਵਿੱਚ ਇੱਕ ਉਪਾਅ ਤਾਂ ਅਜਿਹਾ ਹੈ ਕਿ ਚਾਹੇ ਜਿੰਨੀ ਵੀ ਵਾਰ ਰਿਸ਼ਤਾ ਟੁੱਟਿਆ ਹੋਵੇ, ਉਸ ਨੂੰ ਵੀ ਜੋੜਨ ਦੀ ਸਮਰੱਥਾ ਰੱਖਦਾ ਹੈ। ਨਾਲ ਹੀ ਉਹ ਉਪਾਅ ਅਜਿਹਾ ਹੈ ਕਿ ਜੇਕਰ ਕਿਸੇ ਨੂੰ ਦੂਜੀ ਸ਼ਾਦੀ ਵੀ ਕਰਨੀ ਹੋਵੇ ਤਾਂ ਹੋ ਸਕਦੀ ਹੈ ਕਿ ਪਹਿਲਾਂ ਤੁਹਾਡਾ ਤਲਾਕ ਹੋ ਚੁੱਕਾ ਹੋਵੇ ਜਾਂ ਫਿਰ ਤੁਹਾਡੀ ਉਮਰ ਇੰਨੀ ਹੋ ਚੁੱਕੀ ਹੋਵੇ ਕਿ ਹੁਣ ਸ਼ਾਦੀ ਲਈ ਰਿਸ਼ਤੇ ਮਿਲਣਾ ਹੀ ਮੁਸ਼ਕਲ ਹੈ। ਪਹਿਲੀ ਵਾਰ ਦੀ ਸ਼ਾਦੀ ਤਾਂ ਛੱਡੋ, ਵੀਹ ਬਾਈ ਸਾਲ ਵਿੱਚ ਅਸੀਂ ਸ਼ਾਦੀ ਕਰ ਦਿੰਦੇ ਹਾਂ। ਵੈਸੇ ਉਮਰ ਤਾਂ ਹੈ, ਮਤਲਬ ਲੜਕੇ ਦੀ ਇੱਕੀ ਅਤੇ ਲੜਕੀ ਦੀ ਅਠਾਰਾਂ, ਤਾਂ ਇੱਕ ਜੋ ਐਵਰੇਜ ਉਮਰ ਹੈ ਵੀਹ ਬਾਈ ਸਾਲ ਵਿੱਚ ਉਹ ਅਸੀਂ ਕਰ ਦਿੰਦੇ ਹਾਂ। ਪਰ ਜੇ ਉਮਰ ਪੈਂਤੀ ਚਾਲੀ ਦੀ ਹੋ ਜਾਵੇ ਤਾਂ ਫਿਰ ਇਹ ਦੋਵੇਂ ਉਪਾਅ ਅਜਿਹੇ ਹਨ ਜੋ ਤੁਸੀਂ ਕਿਸੇ ਵੀ ਉਮਰ ਵਿੱਚ ਹੋਵੋ, ਤੁਹਾਡੀ ਸ਼ਾਦੀ ਹੋਵੇਗੀ, ਵਿਆਹ ਹੋਵੇਗਾ। ਤੁਸੀਂ ਸੁਣਿਆ ਹੋਵੇਗਾ, ਚਲੋ ਆਓ ਜਾਣਦੇ ਹਾਂ ਪਹਿਲਾ ਉਪਾਅ। ਸਾਧ ਸੰਗਤ ਜੀ, ਤੁਸੀਂ ਸੁਣਿਆ ਹੋਵੇਗਾ ਕਿ ਚੀਨੀ ਸ਼ੱਕਰ ਜਿਸ ਨੂੰ ਕਹਿੰਦੇ ਹਨ ਮਿਠਾਸ ਲਿਆਉਂਦੀ ਹੈ, ਜੋ ਅਸੀਂ ਚਾਹ ਵਿੱਚ ਪਾਉਂਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਚੀਨੀ ਸਿਰਫ ਖਾਣ ਵਿੱਚ ਹੀ ਨਹੀਂ, ਤੁਹਾਡੇ ਜੀਵਨ ਵਿੱਚ ਵੀ ਮਿਠਾਸ ਅਤੇ ਖੁਸ਼ੀਆਂ ਲਿਆ ਸਕਦੀ ਹੈ। ਅੱਜ ਤੁਹਾਨੂੰ ਜੋ ਉਪਾਅ ਦੱਸਾਂਗੀ ਉਹ ਖਾਸ ਕਰਕੇ ਐਤਵਾਰ ਨੂੰ ਕਰਨਾ ਹੈ, ਜੋ ਤੁਹਾਡੇ ਜੀਵਨ ਦੀ ਹਰ ਸਮੱਸਿਆ ਨੂੰ ਦੂਰ ਕਰ ਦੇਵੇਗਾ। ਐਤਵਾਰ ਦਾ ਦਿਨ ਖਾਸ ਹੈ ਕਿਉਂਕਿ ਸੂਰਜ ਦਾ ਦਿਨ ਹੈ। ਸੂਰਜ ਦੇਵਤਾ ਤੁਹਾਡੇ ਜੀਵਨ ਦੇ ਸਾਰੇ ਗ੍ਰਹਿਾਂ ਦੇ ਰਾਜਾ ਮੰਨੇ ਜਾਂਦੇ ਹਨ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਕਿਸੇ ਵੀ ਸਮੱਸਿਆ ਦਾ ਸਮਾਧਾਨ ਕਰ ਸਕਦਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਹੈ? ਰੋਜ਼ਾਨਾ ਸਵੇਰੇ ਇੱਕ ਚੁਟਕੀ ਚੀਨੀ ਜਲ ਵਿੱਚ ਘੋਲ ਕੇ ਸੂਰਜ ਦੇਵਤਾ ਨੂੰ ਅਰਘ ਦਿਓ। ਸਵੇਰੇ ਜਦੋਂ ਛੇ ਵੱਜ ਕੇ ਸਾਢੇ ਛੇ ਦਾ ਸਮਾਂ ਹੋਵੇ, ਸੂਰਜ ਭਗਵਾਨ ਜਦੋਂ ਨਿਕਲਦੇ ਹਨ, ਨਿਕਲਣ ਦਾ ਜੋ ਉਹਨਾਂ ਦਾ ਸਮਾਂ ਹੁੰਦਾ ਹੈ ਮੌਸਮ ਦੇ ਹਿਸਾਬ ਦੇ ਨਾਲ ਕਦੇ ਸੱਤ ਤੇ ਕਦੇ ਕਦੇ ਸੱਤ ਸਾਢੇ ਸੱਤ ਵਜੇ ਵੀ ਹੁੰਦਾ ਹੈ ਜਾਂ ਫਿਰ ਸਵੇਰੇ ਛੇ ਵਜੇ ਵੀ ਹੋ ਸਕਦਾ ਹੈ। ਮੌਸਮ ਦੇ ਹਿਸਾਬ ਦੇ ਨਾਲ ਦੇਖ ਲਓ ਕਿ ਤੁਸੀਂ ਇਹ ਵੀਡੀਓ ਕਦੋਂ ਦੇਖ ਰਹੇ ਹੋ, ਤਾਂ ਉਸ ਹਿਸਾਬ ਦੇ ਨਾਲ ਜਦੋਂ ਸੂਰਜ ਦੇਵਤਾ ਆਪਣੀ ਲਾਲੀ ਤੋਂ ਥੋੜ੍ਹਾ ਉੱਪਰ ਆਉਂਦੇ ਹਨ ਤੇ ਉਸ ਸਮੇਂ ਤੁਸੀਂ ਉਹਨਾਂ ਨੂੰ ਜਲ ਦੇਣਾ ਸ਼ੁਰੂ ਕਰੋ। ਤਾਂਬੇ ਦੇ ਲੋਟੇ ਦੇ ਵਿੱਚ ਇੱਕ ਲੋਟਾ ਸਾਫ਼ ਜਲ ਲੈ ਕੇ ਉਸ ਵਿੱਚ ਇੱਕ ਚੁਟਕੀ ਇੱਕ ਚੁਟਕੀ ਚੀਨੀ ਪਾਓ ਅਤੇ ਸੂਰਜ ਭਗਵਾਨ ਨੂੰ ਜਲ ਦੇਣਾ ਸ਼ੁਰੂ ਕਰੋ।
ਇਸ ਨਾਲ ਤੁਹਾਡੇ ਗ੍ਰਹਿ ਦੋਸ਼ ਹੌਲੀ-ਹੌਲੀ ਦੂਰ ਹੋਣ ਲੱਗਣਗੇ ਅਤੇ ਸੂਰਜ ਦੇਵਤਾ ਦੇ ਪ੍ਰਭਾਵ ਨਾਲ ਤੁਹਾਡੇ ਹੋਰ ਗ੍ਰਹਿ ਵੀ ਮਜ਼ਬੂਤ ਹੋਣਗੇ। ਤੁਹਾਡੀ ਜੋ ਮਨੋਕਾਮਨਾ ਹੈ ਉਹ ਪੂਰੀ ਹੋਵੇਗੀ। ਇਸ ਉਪਾਅ ਨੂੰ ਨਿਯਮਤ ਰੂਪ ਵਿੱਚ ਕਰੋ, ਜੀਵਨ ਵਿੱਚ ਸਫਲਤਾ ਦੇ ਨਵੇਂ ਰਸਤੇ ਤੁਹਾਡੇ ਖੁੱਲ੍ਹਦੇ ਜਾਣਗੇ। ਉਪਾਅ ਦੇ ਨਾਲ ਤੁਹਾਡੇ ਹੋਰ ਵੀ ਬਹੁਤ ਸਾਰੇ ਕੰਮ ਜੋ ਫਸੇ ਹੁੰਦੇ ਹਨ ਉਹ ਵੀ ਹੋ ਜਾਂਦੇ ਹਨ। ਹੁਣ ਦੂਜਾ ਉਪਾਅ ਦੱਸਦੀ ਹਾਂ ਜੀ। ਜੇਕਰ ਤੁਹਾਡੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ ਤਾਂ ਇਹ ਉਪਾਅ ਬਹੁਤ ਹੀ ਪ੍ਰਭਾਵਸ਼ਾਲੀ ਹੈ। ਰੋਜ਼ ਇੱਕ ਗਿਲਾਸ ਤਾਂਬੇ ਦੇ ਬਰਤਨ ਦੇ ਵਿੱਚ ਪਾਣੀ ਭਰੋ, ਉਸ ਵਿੱਚ ਇੱਕ ਚਮਚ ਚੀਨੀ ਪਾ ਕੇ ਚੰਗੀ ਤਰ੍ਹਾਂ ਘੋਲ ਦਿਓ ਅਤੇ ਇਸ ਨੂੰ ਪੀ ਲਓ। ਕਦੋਂ ਪੀਣਾ ਹੈ? ਰਾਤ ਨੂੰ ਸੌਣ ਤੋਂ ਪਹਿਲਾਂ। ਤਾਂਬੇ ਦਾ ਬਰਤਨ ਜੋ ਪੂਜਾ ਲਈ ਛੋਟਾ ਜਿਹਾ ਗਿਲਾਸ ਆਉਂਦਾ ਹੈ, ਲਗਭਗ ਪੰਜਾਹ ਮਿਲੀਲੀਟਰ ਦਾ, ਓਨਾ ਵੀ ਚੱਲੇਗਾ। ਰਾਤ ਨੂੰ ਸੌਣ ਤੋਂ ਪਹਿਲਾਂ ਤਾਂਬੇ ਦੇ ਬਰਤਨ ਦੇ ਵਿੱਚ ਜਲ ਭਰੋ, ਉਸ ਵਿੱਚ ਇੱਕ ਚਮਚ ਜਾਂ ਇੱਕ ਚੁਟਕੀ ਚੀਨੀ ਪਾਓ ਤਾਂ ਜੋ ਪਾਣੀ ਮਿੱਠਾ ਹੋ ਜਾਵੇ ਤੇ ਇਸ ਨੂੰ ਪੀ ਕੇ ਸੌਂ ਜਾਓ। ਇਸ ਨਾਲ ਤੁਹਾਡੀ ਕੁੰਡਲੀ ਦੇ ਗ੍ਰਹਿਾਂ ਵਿਚਕਾਰ ਸੰਤੁਲਨ ਚੰਗਾ ਹੋਵੇਗਾ ਤੇ ਤੁਹਾਡੇ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋਣ ਲੱਗਣਗੀਆਂ। ਅਗਲਾ ਉਪਾਅ ਹੈ ਸੰਗਤ ਜੀ, ਕਿਸੇ ਵੀ ਵਿਸ਼ੇਸ਼ ਕੰਮ ਲਈ ਜੇਕਰ ਘਰ ਤੋਂ ਬਾਹਰ ਜਾਣਾ ਪਵੇ, ਜੋ ਵੀ ਲੜਕਾ ਹੈ ਜਿਸ ਦਾ ਵਿਆਹ ਹੋਣ ਵਾਲਾ ਹੈ ਜਾਂ ਫਿਰ ਲੜਕੇ ਦੇ ਮਾਤਾ ਪਿਤਾ, ਜੇਕਰ ਤੁਹਾਨੂੰ ਰਿਸ਼ਤੇਦਾਰਾਂ ਨੂੰ ਮਿਲਣ ਜਾਣਾ ਹੋਵੇ ਜਾਂ ਵਿਆਹ ਨਾਲ ਸੰਬੰਧਿਤ ਕੋਈ ਵੀ ਕੰਮ ਕਰਨਾ ਹੋਵੇ ਤਾਂ ਰਾਤ ਨੂੰ ਸੌਣ ਦੇ ਸਮੇਂ ਇੱਕ ਚਮਚ ਚੀਨੀ ਤਾਂਬੇ ਦੇ ਗਿਲਾਸ ਦੇ ਵਿੱਚ ਘੋਲ ਕੇ ਆਪਣੇ ਸਿਰਹਾਣੇ ਰੱਖ ਲਓ ਅਤੇ ਢੱਕ ਦਿਓ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਉਸ ਪਾਣੀ ਨੂੰ ਪੀਣਾ ਹੈ। ਅਜਿਹਾ ਕਰਨ ਨਾਲ ਤੁਹਾਡੇ ਰਿਸ਼ਤੇ ਪੱਕੇ ਹੋਣਗੇ ਅਤੇ ਕੋਈ ਵੀ ਕੰਮ ਰੁਕਣ ਦਾ ਡਰ ਨਹੀਂ ਰਹੇਗਾ। ਇਹ ਉਪਾਅ ਮਾਂ, ਪਿਤਾ, ਬੇਟਾ ਜਾਂ ਬੇਟੀ ਜਿਸ ਦਾ ਵਿਆਹ ਹੋਣ ਵਾਲਾ ਹੈ, ਕੋਈ ਵੀ ਇੱਕ ਵਿਅਕਤੀ ਕਰ ਸਕਦਾ ਹੈ। ਜੇਕਰ ਲੜਕਾ ਲੜਕੀ ਇੱਕ ਦੂਜੇ ਨੂੰ ਦੇਖਣ ਜਾ ਰਹੇ ਹਨ ਤਾਂ ਉਹ ਖੁਦ ਕਰਨ, ਜੇਕਰ ਮਾਤਾ ਪਿਤਾ ਗੱਲ ਕਰਨ ਜਾ ਰਹੇ ਹਨ ਤਾਂ ਉਹ ਕਰ ਸਕਦੇ ਹਨ। ਅਗਲਾ ਉਪਾਅ ਸੰਗਤ ਜੀ, ਐਤਵਾਰ ਨੂੰ ਇੱਕ ਚਮਚ ਚੀਨੀ ਆਟੇ ਵਿੱਚ ਮਿਲਾ ਕੇ ਉਸਦੀ ਇੱਕ ਰੋਟੀ ਬਣਾਓ। ਰੋਟੀ ਪੱਕਣ ਤੋਂ ਬਾਅਦ ਉਸ 'ਤੇ ਘਿਓ ਲਗਾ ਕੇ ਕਿਸੇ ਲੋੜਵੰਦ ਨੂੰ ਖਵਾ ਦਿਓ। ਜੇਕਰ ਕੋਈ ਭਿਖਾਰੀ ਨਾ ਮਿਲੇ ਤਾਂ ਤੁਸੀਂ ਇਸ ਰੋਟੀ ਦੇ ਟੁਕੜੇ ਆਪਣੇ ਘਰ ਦੇ ਆਸ-ਪਾਸ ਕੀੜੀਆਂ ਨੂੰ ਪਾ ਸਕਦੇ ਹੋ ਜਾਂ ਫਿਰ ਪੰਛੀਆਂ, ਕਾਂ, ਕਬੂਤਰ ਆਦਿ ਨੂੰ ਪਾ ਸਕਦੇ ਹੋ। ਤਿੰਨ ਐਤਵਾਰ ਵਿੱਚ ਹੀ ਇਸ ਦਾ ਅਸਰ ਦਿਖ ਜਾਵੇਗਾ। ਅਗਲਾ ਸੰਗਤ ਜੀ ਉਪਾਅ ਹੈ, ਜੇਕਰ ਘਰ ਵਿੱਚ ਬੱਚਿਆਂ ਦੇ ਵਿਆਹ ਵਿੱਚ ਪਰੇਸ਼ਾਨੀ ਆ ਰਹੀ ਹੈ ਤਾਂ ਨਾਰੀਅਲ ਦਾ ਬਰੂਦਾ ਅਤੇ ਚੀਨੀ ਮਿਲਾ ਕੇ ਹਰ ਐਤਵਾਰ ਕੀੜੀਆਂ ਨੂੰ ਖਵਾਉਣਾ ਸ਼ੁਰੂ ਕਰੋ। ਇਸ ਨਾਲ ਵਿਆਹ ਵਿੱਚ ਆਸਾਨੀ ਹੋਵੇਗੀ, ਆਰਥਿਕ ਤੇ ਨੌਕਰੀ ਦੇ ਮਾਮਲੇ ਵਿੱਚ ਤਰੱਕੀ ਹੋਵੇਗੀ। ਸੰਗਤ ਜੀ, ਹੁਣ ਵਿਸ਼ੇਸ਼ ਉਪਾਅ ਦੱਸਦੇ ਹਾਂ।
ਝਾੜੂ ਵਾਲਾ। ਇਸ ਲਈ ਤੁਹਾਨੂੰ ਘਰ ਦੇ ਪੁਰਾਣੇ ਝਾੜੂ ਦੀ ਲੋੜ ਪਵੇਗੀ, ਨਵਾਂ ਝਾੜੂ ਨਹੀਂ ਹੋਣਾ ਚਾਹੀਦਾ। ਇਸ ਨੂੰ ਵੀਰਵਾਰ ਦੇ ਦਿਨ ਇਸਤੇਮਾਲ ਕਰਨਾ ਹੈ। ਵੀਰਵਾਰ ਦੀ ਰਾਤ ਨੂੰ ਸੌਣ ਤੋਂ ਪਹਿਲਾਂ ਝਾੜੂ ਨੂੰ ਪੂਰਬ ਦਿਸ਼ਾ ਵਿੱਚ ਰੱਖ ਦਿਓ। ਜੇ ਬੇਟੀ ਦੀ ਸ਼ਾਦੀ ਵਿੱਚ ਰੁਕਾਵਟ ਹੈ ਤਾਂ ਉਸ 'ਤੇ ਹਲਦੀ ਦਾ ਪਾਣੀ ਜਾਂ ਸੁੱਕੀ ਹਲਦੀ ਛਿੜਕ ਦਿਓ ਅਤੇ ਭਗਵਾਨ ਵਿਸ਼ਨੂੰ ਅੱਗੇ ਪ੍ਰਾਰਥਨਾ ਕਰੋ। ਇਹ ਮਾਂ ਕਰੇ ਤਾਂ ਜ਼ਿਆਦਾ ਚੰਗਾ ਹੈ। ਜੇ ਲੜਕੇ ਦੀ ਸ਼ਾਦੀ ਵਿੱਚ ਦੇਰੀ ਹੈ ਤਾਂ ਝਾੜੂ 'ਤੇ ਦਹੀਂ ਜਾਂ ਦੁੱਧ ਦੇ ਛਿੱਟੇ ਮਾਰੋ। ਸ਼ੁੱਕਰ ਦੇਵ ਅਤੇ ਮਾਂ ਲਕਸ਼ਮੀ ਦੀ ਕਿਰਪਾ ਲਈ ਇਹ ਉਪਾਅ ਲੜਕਾ ਹੋਵੇ ਜਾਂ ਲੜਕੀ ਵੀਰਵਾਰ ਰਾਤ ਨੂੰ ਹੀ ਕਰਨਾ ਹੈ। ਅਗਲੇ ਦਿਨ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉਸ ਝਾੜੂ ਨੂੰ ਘਰ ਤੋਂ ਬਾਹਰ ਲੈ ਜਾਓ ਅਤੇ ਉਸ ਦੀ ਰੱਸੀ ਜਾਂ ਤਾਰ ਖੋਲ੍ਹ ਕੇ ਕਿਸੇ ਚੁਰਾਹੇ 'ਤੇ ਜਾਂ ਸੁੰਨਸਾਨ ਜਗ੍ਹਾ 'ਤੇ ਖੁੱਲ੍ਹੀ ਅਵਸਥਾ ਵਿੱਚ ਛੱਡ ਦਿਓ। ਘਰ ਵਾਪਸ ਆਉਂਦੇ ਸਮੇਂ ਗੇਟ ਕੋਲ ਰੱਖੇ ਜਲ ਨਾਲ ਹੱਥ, ਪੈਰ, ਮੂੰਹ ਧੋਵੋ ਅਤੇ ਨਹਾਉਣ ਤੋਂ ਬਾਅਦ ਦਾਨ ਕਰੋ। ਜੇ ਲੜਕਾ ਹੈ ਤਾਂ ਚਿੱਟੀ ਚੀਜ਼ ਦੁੱਧ, ਦਹੀਂ ਜਾਂ ਚੌਲ ਦਾ ਦਾਨ ਕਰੋ ਅਤੇ ਲੜਕੀ ਹੈ ਤਾਂ ਪੀਲੀ ਚੀਜ਼ ਹਲਦੀ ਜਾਂ ਚਣੇ ਦੀ ਦਾਲ ਦਾ ਦਾਨ ਕਰੋ। ਇਹ ਦਾਨ ਸ਼ੁੱਕਰਵਾਰ ਦੀ ਸ਼ਾਮ ਨੂੰ ਕਿਸੇ ਮੰਦਰ ਵਿੱਚ ਕਰੋ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਭੈਣ ਭਰਾਵਾਂ ਦੇ ਨਾਲ ਇਸ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।